ਵੱਖ-ਵੱਖ ਖੇਤਰਾਂ 'ਚ ਵਡਮੁੱਲਾ ਯੋਗਦਾਨ ਪਾਉਣ ਵਾਲੀਆਂ ਔਰਤਾਂ ਦੇ ਲਈ ਸੀਨੀਅਰ ਪੱਤਰਕਾਰ ਤੇ ਸਮਾਜ ਸੇਵੀ ਹਰਦੀਪ ਕੌਰ, ਪ੍ਰਧਾਨ Disha Women Welfare Trust ਦੇ ਵੱਲੋਂ ਦਿਸ਼ਾ ਇੰਡੀਅਨ ਅਵਾਰਡਸ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸੇ ਲੜੀ ਦੇ ਤਹਿਤ ਟਰਸਟ ਵੱਲੋਂ ਕਰਾਇਆ ਇਹ ਚੌਥਾ ਅਵਾਰਡ ਸਮਾਰੋਹ ਸੀ, ਜਿਸ ਦੇ ਤਹਿਤ ਪੰਜਾਬ ਦੇ ਰਾਜਪਾਲ ਦੇ ਵੱਲੋਂ ਦਿਸ਼ਾ ਇੰਡੀਅਨ ਅਵਾਰਡਸ ਦੇ ਨਾਲ ਸਮਾਜ ਦੇ ਵੱਖ-ਵੱਖ ਖੇਤਰਾਂ 'ਚ ਵਡਮੁੱਲਾ ਯੋਗਦਾਨ ਪਾਉਣ ਵਾਲੀਆਂ ਸਤਾਰਾਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਚਾਰ ਪੁਰਸ਼ ਸ਼ਖਸੀਅਤਾਂ ਨੂੰ ਵੀ ਇਸ ਦੌਰਾਨ ਸਨਮਾਨਿਤ ਕੀਤਾ ਗਿਆ। ਨਾਮੀ ਸ਼ਖਸੀਅਤਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਸੰਬੋਧਨ ਕਰਦਿਆਂ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਦਿਸ਼ਾ ਟਰਸਟ ਦੇ ਕੰਮਾਂ ਨੂੰ ਇਸ ਦੌਰਾਨ ਸਰਾਹਿਆ। ਪੁਰਸਕਾਰ ਪ੍ਰਾਪਤ ਕਰਨ ਵਾਲੇ ਸਾਰੇ ਅਵਾਰਡੀਜ਼ ਨੂੰ ਪੰਜਾਬ ਦੇ ਹੀਰੇ ਕਹਿ ਕੇ ਉਹਨਾਂ ਨੇ ਵਧਾਈ ਦਿੱਤੀ ਤੇ ਇਹ ਵੀ ਕਿਹਾ ਕਿ ਪੁਰਸਕਾਰ ਹਾਸਲ ਕਰਨ ਵਾਲੇ ਸਾਡੇ ਸਾਰੇ ਹੀਰੇ ਆਪਣੇ ਕੰਮਾਂ ਨਾਲ ਤੇ ਸੇਵਾਵਾਂ ਨਾਲ ਦੁਨੀਆ ਦੇ ਵਿੱਚ ਚਮਕਣਗੇ। ਪੁਰਸਕਾਰ ਹਾਸਲ ਕਰਨ ਵਾਲੇ ਹੀਰਿਆਂ ਨੂੰ ਗਵਰਨਰ ਨੇ ਸਭ ਨੂੰ ਆਪਣੀ ਸ਼ਕਤੀ ਭਾਰਤ ਦੀ ਸੇਵਾ ਚ ਲਾਉਣ ਦਾ ਸੁਨੇਹਾ ਦਿੱਤਾ ਤਾਂ ਕਿ ਮੁਲਕ ਨੂੰ ਵਿਸ਼ਵ ਗੁਰੂ ਬਣਾਇਆ ਜਾ ਸਕੇ। ਧੀਆਂ ਨੂੰ ਖਾਸ ਤੇ ਖੂਬਸੂਰਤ ਸੁਨੇਹਾ ਵੀ ਦਿੱਤਾ ਕਿ ਇਮਾਨਦਾਰ ਬਣਨਾ ਹੈ ਤਾਂ ਸਾਦੇ ਬਣੋ, ਕਿਤਾਬ ਵਰਗੇ ਬਣੋ, ਜਿਸ ਦੇ ਅਲਫਾਜ਼ ਸਦੀਆਂ ਪੁਰਾਣੇ ਹੋਣ ਦੇ ਬਾਵਜੂਦ ਵੀ ਬਦਲਦੇ ਨਹੀਂ। ਹਰਦੀਪ ਕੌਰ ਦਾ ਮੰਨਣਾ ਹੈ ਕਿ ਮਹਿਲਾ ਸਸ਼ਕਤੀਕਰਨ ਦਿਖਾਵੇ ਦੀ ਬਜਾਏ ਵਿਹਾਰਕ ਹੋਣਾ ਚਾਹੀਦਾ ਹੈ, ਜਿਸ ਦੇ ਚੱਲਦੇ ਹੋਏ ਟਰਸਟ ਪ੍ਰਧਾਨ ਹਰਦੀਪ ਕੌਰ ਦੀ ਅਗਵਾਈ 'ਚ ਜਾਗ ਭੈਣੇ ਜਾਗ ਮੁਹਿੰਮ ਦੇ ਤਹਿਤ ਔਰਤਾਂ ਨੂੰ ਜਾਗਰੂਕ ਕੀਤਾ ਗਿਆ। ਇੱਥੇ ਦੱਸ ਦਈਏ ਕਿ ਦਿਸ਼ਾ ਰੁਜ਼ਗਾਰ ਮੁਹਿੰਮ ਦੇ ਤਹਿਤ ਇੱਕ ਸੌ ਚੁਰਾਨਵੇਂ ਕੁੜੀਆਂ ਨੂੰ ਰੁਜ਼ਗਾਰ ਮਿਲਿਆ, ਜੋ ਕਿ ਸਮੁੱਚੇ ਸਮਾਜ ਨੂੰ ਨਾਰੀ ਸਸ਼ਕਤੀਕਰਨ ਦਾ ਸੰਦੇਸ਼ ਦਿੰਦਾ ਹੈ। ਇਸ ਦੌਰਾਨ Daily Post Punjab Haryana Himachal ਦੇ AssociateEditor nitikamaheshwari ਨੂੰ ਵੀ ਉਹਨਾਂ ਦੇ ਉੱਘੇ ਕੰਮ ਦੇ ਲਈ ਸਨਮਾਨਿਤ ਕੀਤਾ ਗਿਆ। ਪੱਤਰਕਾਰੀ ਦੇ ਖੇਤਰ ਦੇ ਵਿੱਚ ਮਕਬੂਲੀਅਤ ਹਾਸਲ ਕਰਨ ਵਾਲੀ ਮਹਿਲਾਵਾਂ ਦੇ ਵਿੱਚੋਂ ਉਹ ਇੱਕ ਨੇ। ਇਸ ਮੌਕੇ ਹਰਦੀਪ ਕੌਰ ਨੇ ਐਲਾਨ ਵੀ ਕੀਤਾ ਕਿ ਜੇਕਰ ਪੰਜਾਬ ਦੀ ਕੋਈ ਵੀ ਔਰਤ ਸਸ਼ਕਤੀਕਰਨ ਵੱਲ ਹੋਰ ਕਦਮ ਪੁੱਟਣਾ ਚਾਹੁੰਦੀ ਹੈ ਤਾਂ ਉਹ ਹਰ ਕਦਮ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਔਰਤਾਂ ਦੀ ਚੜ੍ਹਦੀ ਕਲਾ ਦੇ ਲਈ ਸਮਰਪਿਤ ਰਹਿਣਗੇ। ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਪਦਮ ਸ਼੍ਰੀ ਅਵਾਰਡੀ ਸਰਦਾਰ ਜਗਜੀਤ ਸਿੰਘ ਦਰਦੀ, ਮੈਡਮ ਜਗਜੀਤ ਕੌਰ ਦਰਦੀ ਦੇ ਵੱਲੋਂ ਔਰਤਾਂ ਨੂੰ ਆਪਣੀ ਅੰਦਰੂਨੀ ਸ਼ਕਤੀ ਪਹਿਚਾਨਣ ਦੇ ਲਈ ਵੀ ਪ੍ਰੇਰਿਤ ਕੀਤਾ ਗਿਆ। ਇਸ ਦੌਰਾਨ ਜੱਸੀ ਸੋਹੀਆਂ ਵਾਲਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਬਤੌਰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਉਹਨਾਂ ਤੋਂ ਇਲਾਵਾ ਇਸ ਦੌਰਾਨ ਪ੍ਰੋਗਰਾਮ 'ਚ ਸਰਦਾਰ ਮਨਜੀਤ ਸਿੰਘ, ਐਗਜ਼ੀਕਿਊਟਿਵ ਚੇਅਰਮੈਨ ਦੁਆਬਾ ਗਰੁੱਪ, ਉੱਘੇ ਸਮਾਜ ਸੇਵੀ ਹਰਜੀਤ ਸਿੰਘ ਸੱਭਰਵਾਲ, ਜਸਪਾਲ ਸਰਪੰਚ ਜ਼ੀਰਕਪੁਰ, ਜਸਵਿੰਦਰ ਸਿੰਘ, ਦੀਪ ਮੀਡੀਆ ਰਿਲੇਸ਼ਨ ਦੇ ਡਾਇਰੈਕਟਰ ਗਗਨਦੀਪ ਸਿੰਘ ਵਿਰਕ ਤੇ ਹੋਰ ਕਈ ਪਤਵੰਤੇ ਸੱਜਣ ਹਾਜ਼ਰ ਹੋਏ।
ਦੇਖੋ, ਇਹ ਟੋਟਲ ਜਿਹੜਾ ਹੈਗਾ, ਅਸੀਂ ਹਰ ਸਾਲ ਹੀ ਸਾਡਾ ਜਿਹੜਾ ਦਿਸ਼ਾ ਟਰਸਟ ਦਾ ਅ, ਵੱਡੇ ਤੌਰ ਤੇ ਜਿਹੜਾ ਉਦੇਸ਼ ਆ, ਅਸੀਂ ਆਲਵੇਜ਼ ਕਹਿੰਦੇ ਆ ਕਿ ਅ, ਔਰਤ ਆ- ਆਤਮ ਨਿਰਭਰ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾ ਉਦੇਸ਼ ਇਹ ਹੈ, ਜਿਸ ਦੇ ਤਹਿਤ ਹੁਣ ਤੱਕ ਸਾਡੇ ਟਰਸਟ ਵੱਲੋਂ ਇੱਕ ਸੌ ਚੁਰਾਨਵੇਂ ਗਰਲਸ ਨੂੰ ਜਿਹੜਾ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਅਸੀਂ ਨੌਕਰੀਆਂ ਦਵਾਈਆਂ ਨੇ। ਜੇਕਰ ਇਸ ਅਵਾਰਡ ਦੀ ਗੱਲ ਕੀਤੀ ਜਾਵੇ ਤੇ ਮੈਨੂੰ ਲੱਗਦਾ ਵੈਸੇ ਤਾਂ ਔਰਤ ਲਈ ਹਰ ਦਿਨ ਜਿਹੜਾ ਹੈਗਾ ਸਨਮਾਨ ਦਾ ਦਿਨ ਹੈ, ਪਰ ਬਾਵਜੂਦ ਇਸ ਦੇ ਜੇਕਰ ਕੋਈ ਵੀ ਲੜਕੀ, ਕੋਈ ਵੀ ਔਰਤ ਕਿਸੇ ਵੀ ਫੀਲਡ ਦੇ ਵਿੱਚ ਜਦੋਂ ਅੱਗੇ ਜਾਂਦੀ ਹੈ, ਜੇਕਰ ਅ, ਉਹਨਾਂ ਨੂੰ ਕਿਤੇ ਨਾ ਕਿਤੇ ਕੁਝ ਐਪਰੀਸ਼ੀਏਸ਼ਨ ਅਵਾਰਡ ਮਿਲ ਜਾਵੇ ਨਾ, ਤੇ ਇੱਕ ਤਰੀਕੇ ਦੇ ਨਾਲ ਜਿਹੜੀ ਹੱਲਾਸ਼ੇਰੀ ਹੈ ਉਹ ਕਿਤੇ ਜ਼ਿਆਦਾ ਵੱਧ ਜਾਂਦੀ ਹੈ। ਤੇ ਇਸੇ ਉਦੇਸ਼ ਦੀ ਪੂਰਤੀ ਲਈ ਇਹ ਸਾਡਾ ਚੌਥਾ ਦਿਸ਼ਾ ਇੰਡੀਅਨ ਅਵਾਰਡ ਸੀ। ਤੇ ਇਹਦੇ ਵਿੱਚ ਜੇਕਰ ਮੈਂ ਗੱਲ ਕਰਾਂ ਅ, ਤਾਂ ਅਸੀਂ ਅੱਜ ਟੋਟਲ ਇੱਕੀ ਅਵਾਰਡੀ ਸਾਡੇ ਨਾਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਅਸੀਂ ਜਿਹੜਾ ਹੈਗਾ ਸਤਾਰਾਂ ਜਿਹੜੀਆਂ ਇਹਦੇ ਵਿੱਚ ਲੇਡੀਜ਼ ਸੀਗੀਆਂ। ਸਤਾਰਾਂ ਲੇਡੀਜ਼ ਤੋਂ ਇਲਾਵਾ ਜਿਹੜੇ ਹੈਗੇ ਨੇ ਬਾਕੀ ਅਸੀਂ ਅ, ਪੰਜ ਮੇਲ ਪਰਸਨਸ ਨੂੰ ਜਿਹੜਾ ਸਨਮਾਨਿਤ ਕੀਤਾ ਜੀ। ਦੋ ਐਸਿਡ ਵਿਕਟਮ ਸਾਡੇ ਕੋਲ ਅੱਜ ਕੁੜੀਆਂ ਆਈਆਂ ਸੀ। ਅ, ਦੇਖੋ, ਜਦੋਂ ਕੋਈ ਵੀ ਸਮਾਜ ਦੇ ਵਿੱਚ ਅਜਿਹੀ ਜਿਹੜੀ ਘਟਨਾ ਵਾਪਰਦੀ ਹੈ ਨਾ, ਦੇਖੋ, ਹਿਰਦੇ ਤਾਂ ਜਿਹੜੇ ਨੇ ਵਲੂੰਧਰੇ ਹੀ ਜਾਂਦੇ ਨੇ। ਤੇ ਮੈਂ ਆਪਣੇ ਪੇਰੈਂਟਸ ਤੋਂ, ਮੇਰੇ ਪਿਤਾ ਜੀ ਸਰਦਾਰ ਜਸਵੀਰ ਸਿੰਘ ਜੀ ਅੱਜ ਆਏ ਹੋਏ ਨੇ ਤੇ ਮੇਰੇ ਮਾਤਾ ਜੀ, ਜਿਹੜੀ ਸਾਡੀ ਸੰਸਥਾ ਸ਼ੁਰੂ ਕੀਤੀ ਗਈ ਸੀ ਇਹਨਾਂ ਦੇ ਉਪਰਾਲਿਆਂ ਦੇ ਸਦਕਾ ਜਿਹੜੀ ਸ਼ੁਰੂ ਕੀਤੀ ਗਈ ਸੀ। ਤੇ ਮੈਂ ਹਮੇਸ਼ਾ ਹੀ ਆਪਣੇ ਪੇਰੈਂਟਸ ਤੋਂ ਸਿੱਖਿਆ ਏ ਕਿ ਕੁਛ ਨਾ ਕੁਛ ਤੁਸੀਂ ਕਰਦੇ ਰਹੋ, ਅੱਗੇ ਵਧਦੇ ਰਹੋ, ਹਨਾ। ਤੇ ਜਦੋਂ ਇਹਨਾਂ ਲੜਕੀਆਂ ਨੂੰ ਸਨਮਾਨਿਤ ਕੀਤਾ, ਖਾਸ ਤੌਰ ਤੇ ਮੈਂ ਜ਼ਿਕਰ ਕਰਾਂਗੀ ਕਾਫੀ ਕਾਫੀ ਨੂੰ ਮਿਲਣ ਸਮੇਂ ਨਾ ਹਾਲੇ ਪ੍ਰੋਗਰਾਮ ਸਟਾਰਟ ਨਹੀਂ ਸੀ ਹੋਇਆ ਤੇ ਆਈ ਵਾਸ ਕਰਾਈਂਗ। ਉਹਨਾਂ ਦਾ ਫੇਸ ਦੇਖ ਕੇ ਮੇਰਾ ਦਿਲ ਜਿਹੜਾ ਹੈਗਾ ਉਹ ਹੋ ਗਿਆ। ਲੇਕਿਨ ਉਸ ਬੱਚੀ ਤੋਂ ਮੈਂ ਅ, ਹਾਲੇ ਥੋੜਾ ਮੇਰਾ ਮਨ ਭਰ ਆਇਆ, ਲੇਕਿਨ ਉਸ ਬੱਚੀ ਦਾ ਤੁਸੀਂ ਹੌਸਲਾ ਦੇਖੋ ਕਿ ਉਹ ਦਸਵੀਂ ਕਲਾਸ ਦੀ ਵਿਦਿਆਰਥਣ ਆ ਔਰ ਹਰ ਇੱਕ ਨੂੰ ਸ਼ੀ ਆਲਵੇਜ਼ ਸੈਡ ਨਾਮ ਹੀ ਕਾਫੀ ਹੈ, ਨਾਮ ਹੈ ਉਹਦਾ ਕਾਫੀ, ਐਂਡ she always sad ਕਿ ਨਾਮ ਹੀ ਕਾਫੀ ਹੈ। ਇੰਨੇ ਹੌਸਲੇ ਦੇ ਨਾਲ ਜਿਹੜੇ ਸਾਡੀਆਂ ਬੱਚੀਆਂ ਜੇਕਰ ਘਟਨਾ ਕੋਈ ਵੀ ਵਾਪਰ ਗਈ ਹੈ, ਜਦੋਂ ਅੱਗੇ ਵਧਦੀਆਂ ਨੇ ਤੇ ਫਿਰ ਦੇਖੋ ਸਾਡਾ ਫਰ- ਫਰਜ਼ ਬਣਦਾ ਇਹਨਾਂ ਬੇਟੀਆਂ ਦੇ ਲਈ, ਆਪਣੀਆਂ ਭੈਣਾਂ ਦੇ ਲਈ ਕੁਛ ਨਾ ਕੁਛ ਕਰੀਏ। ਮੇਰੇ ਹਸਬੈਂਡ ਮੇਰੇ ਨਾਲ ਨੇ ਜੀ, ਰੋਵਿੰਦਰ ਸਿੰਘ। ਇਹਨਾਂ ਦੇ ਵੱਲੋਂ ਹਮੇਸ਼ਾ ਕਹਿੰਦੇ ਨੇ ਕਿ ਅਸੀਂ ਕੁਛ ਕਰ ਹੀ ਨਹੀਂ ਸਕਦੇ ਜਿੰਨੀ ਦੇਰ ਸਪੋਰਟ ਨਾ ਹੋਵੇ। ਮੈਂ ਕੁਛ ਕਰਾਂ, ਕਿਸ ਤਰੀਕੇ ਦੇ ਨਾਲ ਅੱਗੇ ਵਧਣਾ ਹੈ, ਤੇ ਹਮੇਸ਼ਾ ਹੀ ਜਿਹੜਾ ਹੈਗਾ ਸਪੋਰਟ ਕੀਤੀ ਜਾਂਦੀ ਹੈ। ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਗਵਰਨਰ ਸਾਹਿਬ ਨੇ, ਜਿਹੜੀ ਸਿੰਪਲੀਸਿਟੀ ਦੀ ਕੀਤੀ ਆ। ਜਦੋਂ ਮੈਂ ਗਵਰਨਰ ਸਾਹਿਬ ਨੂੰ ਆਪਣੀਆਂ ਭੈਣਾਂ ਦੇ ਨਾਲ ਜਿਹੜਾ ਇਨਵਾਈਟ ਕਰਨਾ ਗਈ ਆ, ਤਾਂ ਤੁਸੀਂ ਦੇਖੋ ਗਵਰਨਰ ਸਾਹਿਬ ਦੀ ਸਿਰਫ ਇੱਕੋ ਹੀ ਉਹਨਾਂ ਦਾ ਕਹਿਣਾ ਸੀ, ਮੈਨੂੰ ਕਿਸੇ ਤਰੀਕੇ ਦੇ ਨਾਲ ਤੁਸੀਂ ਉਸ ਤਰੀਕੇ ਨਾਲ ਨਹੀਂ ਲੈ ਕੇ ਆਉਣਾ ਜਿੱਥੇ ਤੁਹਾਡਾ ਜਿਹੜਾ ਖਰਚਾ ਹੋਵੇ। ਕਹਿੰਦੇ ਕਿਸੇ ਸਕੂਲ ਦੇ ਤੁਸੀਂ ਐਡੀਟੋਰੀਅਮ ਦੇ ਵਿੱਚ ਪ੍ਰੋਗਰਾਮ ਕਰ ਲਓ, ਜਿੱਥੇ ਵੀ ਛੋਟੀ ਤੋਂ ਛੋਟੀ ਜਗ੍ਹਾ ਤੇ ਤੁਸੀਂ ਪ੍ਰੋਗਰਾਮ ਕਰਦੇ ਹੋ, ਮੈਂ ਉੱਥੇ ਆ ਜਾਵਾਂਗਾ, ਕੋਈ ਮੈਨੂੰ ਬਹੁਤਾ ਤਾਮਝਾਮ ਨਹੀਂ ਚਾਹੀਦਾ। ਇੱਕ ਤਰੀਕੇ ਦੇ ਨਾਲ ਉਹਨਾਂ ਤੋਂ ਇਹ ਜਿਹੜੀ ਸੀ- ਚੀਜ਼ ਜਿਹੜੀ ਅਸੀਂ ਸਿੱਖ ਸਕਦੇ ਹਾਂ ਕਿ ਕਿੰਨਾ simple, how simple he is.